ਜਿੱਥੇ ਦੇਖੋ ਵੀ ਕਿਸਾਨਾਂ ਨੇ ਝੋਨੇ ਦੀ ਲਵਾਈ ਸ਼ੁਰੂਆਤ ਕਰ ਦਿੱਤੀ ਹੈ, ਪਰ ਉਹ ਸ਼ੁਰੂਆਤ ਕਿਹੜੇ ਪਾਣੀ ਨਾਲ ਕੀਤੀ ਆ? ਉਹ ਕੀਤੀ ਆ ਨਹਿਰੀ ਪਾਣੀ ਨਾਲ।
ਪਾਣੀ ਉਰੇ ਆਉਂਦੇ ਹੀ ਸੀ, ਅੱਗੇ ਸੂਏ ਦੇ ਵਿੱਚ ਐਡਾ ਐਡਾ ਘਾਹ ਖੜਾ ਸੀਗਾ। ਅਸੀਂ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਪਾਣੀ ਦਿੱਤਾ ਜੀ।
ਇਹ ਬਿਲਕੁਲ ਨਹੀਂ ਚੱਲਦਾ ਹੁੰਦਾ ਸੀ, ਕੱਖ ਹੁੰਦੇ ਸੀ ਇਹਦੇ ਵਿੱਚ।
ਬਿਲਕੁਲ ਨਹੀਂ ਨਹੀਂ ਆਉਂਦਾ ਸੀ, ਭੋਰਾ ਵੀ ਨਹੀਂ ਆਉਂਦਾ ਸੀ ਪਾਣੀ ਉਰੇ। ਹੁਣ ਸੂਆ ਤੁਹਾਡੇ ਸਾਹਮਣੇ ਹੈ ਜੀ ਤਸਵੀਰ, ਫੁੱਲ ਪਾਣੀ ਚੱਲ ਰਿਹਾ ਜੀ। ਤਿੰਨ ਮੋਟਰਾਂ ਦਾ ਇਹਦਾ ਪਾਣੀ ਹੈ ਜੀ, ਤੁਸੀਂ ਦੇਖ ਸਕਦੇ ਹੋ ਜੀ। ਹਿਮਾਲਿਆ ਪਰਬਤ ਵਾਲਾ ਪਾਣੀ ਉੱਪਰੋਂ ਚੱਲ ਕੇ ਆ ਰਿਹਾ ਜੀ। ਨਹਿਰੀ ਪਾਣੀ ਹੈ ਵਧੀਆ, ਜੜੀਆਂ ਬੂਟੀਆਂ ਵਾਲਾ। ਸਾਡੇ ਫਸਲਾਂ ਨੂੰ ਪਾਵਾਂਗੇ ਜੀ, ਰੇਹ ਵਾਂਗੂ ਕੰਮ ਕਰਦੇ ਜੀ ਇਹਦਾ।
ਪਹਿਲਾਂ ਤਾਂ ਨਾ ਇਹ ਸੂਏ ਤੇ ਆਉਣ ਤੋਂ ਡਰ ਲੱਗਦਾ ਸੀ, ਹੁਣ ਤੁਸੀਂ ਸੂਏ ਤੇ ਭਾਵੇਂ ਦਿਨੇ ਘੁੰਮੋ ਭਾਵੇਂ ਰਾਤ ਨੂੰ ਘੁੰਮੋ, ਜੀ ਲੱਗਦਾ। ਤੇ ਇਹਦੇ ਨਾਲ ਇਹ ਪਾਣੀ ਆਉਣ ਨਾਲ ਬਿਜਲੀ ਦੀ ਬਚਤ ਹੋਊ, ਜਿਹੜਾ ਹੇਠਲਾ ਪੱਧਰ ਜਾ ਰਿਹਾ ਸੀ ਪਾਣੀ ਦਾ ਉਹ ਵੀ ਹੁਣ ਉੱਪਰ ਤੱਕ ਆਉਣ ਦੀ ਉਹਦੀ ਸੰਭਾਵਨਾ। ਤੇ ਜੇ ਸਾਰੇ ਪੰਜਾਬ ਨੂੰ ਇਹ ਨਹਿਰੀ ਪਾਣੀ ਲੱਗ ਜੇ, ਸੂਇਆਂ ਦਾ ਪਾਣੀ ਲੱਗ ਜੇ, ਤੇ ਫਿਰ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜੂ ਬਾਈ ਜੀ।
ਨਹੀਂ, ਸ਼ਾਇਦ ਇਹ ਕਿਤੇ ਦਾਦੇ ਪੜਦਾਦਿਆਂ ਨੇ ਜਿਹੜਾ ਪਾਣੀ ਦੇਖਿਆ ਸੀ। ਸੋ ਜਿੱਥੇ ਅੱਜ ਆਪਾਂ ਖੜ੍ਹੇ ਹਾਂ, ਮੈਨੂੰ ਤਾਂ ਆਪਾਂ ਨੂੰ ਕਿਸੇ ਸੁਪਨੇ ਵਰਗਾ ਲੱਗ ਰਿਹਾ ਕਿ ਮੋਟਰਾਂ ਸਾਰੀਆਂ ਬੰਦ ਪਈਆਂ ਨੇ ਤੇ ਪਾਣੀ ਦਾੜ ਦਾੜ ਜਿਹੜਾ ਹੈਗਾ ਉਹ ਡਿੱਗ ਰਿਹਾ।
Punjabi lok channel ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਪੰਜਾਬ ਦੇ ਵਿੱਚ ਝੋਨੇ ਦੀ ਲਵਾਈ ਦੀ ਸ਼ੁਰੂਆਤ ਹੋ ਚੁੱਕੀ ਆ। ਪੰਜਾਬ ਸਰਕਾਰ ਨੇ ਤਿੰਨ ਕਲਸਟਰ ਬਣਾਏ, ਤਿੰਨ ਕਲਸਟਰਾਂ ਦੇ ਤਹਿਤ ਸਾਰੇ ਪੰਜਾਬ ਦੇ ਵਿੱਚ ਹੁਣ ਸ਼ੁਰੂਆਤ ਹੋ ਚੁੱਕੀ ਆ। ਜਾਣੀ ਕਿ ਲਾਸਟ ਜਿਹੜਾ ਕਲਸਟਰ ਸੀ, ਨੌ ਜੂਨ ਨੂੰ ਕਿਸਾਨਾਂ ਨੂੰ ਕਿਹਾ ਗਿਆ ਸੀ ਕਿ ਝੋਨੇ ਦੀ ਲਵਾਈ ਸ਼ੁਰੂ ਕਰਨ, ਅਤੇ ਨੌ ਜੂਨ ਤੋਂ ਹੀ ਸੀਐਮ ਭਗਵੰਤ ਸਿੰਘ ਮਾਨ ਕਹਿ ਰਹੇ ਸੀ ਕਿ ਜਿਹੜਾ ਨਹਿਰੀ ਪਾਣੀ ਆ ਉਹ ਕਿਸਾਨਾਂ ਲਈ ਮੁਹੱਈਆ ਕਰਵਾਇਆ ਜਾਵੇਗਾ, ਅਤੇ ਉਸ ਤੋਂ ਬਾਅਦ ਨੌ ਜੂਨ ਤੋਂ ਕਿਸਾਨ ਸ਼ੁਰੂ ਹੋ ਚੁੱਕੇ ਨੇ। ਤਸਵੀਰਾਂ ਤੁਹਾਨੂੰ ਦਿਖਾਵਾਂਗੇ ਖੇਤਾਂ ਦੀਆਂ, ਜਿੱਥੇ ਜ਼ਿਲ੍ਹਾ ਸੰਗਰੂਰ ਭਵਾਨੀਗੜ੍ਹ ਬਲਾਕ 'ਚ ਮੌਜੂਦ ਹਾਂ ਅਸੀਂ, ਜਿੱਥੇ ਦੇਖੋ ਵੀ ਕਿਸਾਨਾਂ ਨੇ ਝੋਨੇ ਦੀ ਲਵਾਈ ਸ਼ੁਰੂਆਤ ਕਰ ਦਿੱਤੀ ਹੈ, ਪਰ ਉਹ ਸ਼ੁਰੂਆਤ ਕਿਹੜੇ ਪਾਣੀ ਨਾਲ ਕੀਤੀ ਆ? ਉਹ ਕੀਤੀ ਆ ਨਹਿਰੀ ਪਾਣੀ ਨਾਲ। ਤੁਹਾਨੂੰ ਤਸਵੀਰਾਂ ਦਿਖਾਉਣਾ ਕਿ ਬਲਾਕ ਭਵਾਨੀਗੜ੍ਹ ਦਾ ਪਿੰਡ ਆ ਬਾਲਦ ਖੁਰਦ, ਜਿੱਥੇ ਬਹੁਤ ਪਿਛਲੇ ਕਈ ਦਹਾਕਿਆਂ ਬਾਅਦ ਪਾਣੀ ਆਇਆ, ਨਵਾਂ ਸੂਆ ਬਣਿਆ। ਸੂਆ ਪਹਿਲਾਂ ਚੱਲਦਾ ਨਹੀਂ ਸੀ। ਬਾਕੀ ਗੱਲਬਾਤ ਵੀ ਕਰਾਂਗੇ ਕਿਸਾਨਾਂ ਨਾਲ। ਦੇਖੋ ਕਿ ਕਿਸ ਤਰੀਕੇ ਨਾਲ ਜਿਹੜਾ ਇਹ ਪਾਣੀ ਆ, ਇਹ ਨਹਿਰੀ ਪਾਣੀ ਆ, ਅਤੇ ਇਲਾਕੇ ਦੇ ਲੋਕ ਨੇ ਜਿਹੜੇ ਪਿੰਡਾਂ ਦੇ ਕਿਸਾਨ ਨੇ, ਉਹਨਾਂ ਦਾ ਇਹ ਵੀ ਮੰਨਣਾ ਕਿ ਹੁਣ ਸਾਨੂੰ ਮੋਟਰਾਂ ਨਹੀਂ ਚਲਾਉਣੀਆਂ ਪੈਣਗੀਆਂ, ਅਸੀਂ ਨਹਿਰੀ ਪਾਣੀ ਨਾਲ ਹੀ ਆਪਣੇ ਮਤਲਬ ਫਸਲਾਂ ਪਾਲਾਂਗੇ, ਅਤੇ ਆਪਣੇ ਝੋਨੇ ਦੀ ਲਵਾਈ ਦੀ ਸ਼ੁਰੂਆਤ ਵੀ ਇੱਥੋਂ ਹੀ ਕੀਤੀ ਆ। ਸਾਡੇ ਨਾਲ ਪਿੰਡ ਬਾਲਦ ਤੋਂ ਬਾਈ ਜੀ ਉਰੀ ਮੌਜੂਦ ਨੇ। ਵੀਰ ਜੀ, ਕੀ ਨਾਮ ਆ ਜੀ?
ਕਰਮਜੀਤ ਸਿੰਘ ਆ ਬਾਈ ਜੀ।
ਅੱਛਾ ਕਰਮਜੀਤ ਸਿੰਘ ਜੀ, ਅਸੀਂ ਦੇਖ ਰਹੇ ਹਾਂ ਝੋਨੇ ਦੀ ਲਵਾਈ ਸ਼ੁਰੂ ਕਰਤੀ ਤੁਸੀਂ, ਤੇ ਪਾਣੀ ਕਿਹੜਾ ਵਰਤ ਰਹੇ ਹੋ ਫਿਰ?
ਹਾਂਜੀ ਕਰਤੀ ਪਾਣੀ ਵੀਰ ਜੀ ਨਹਿਰੀ। ਪਹਿਲੀ ਗੱਲ ਤਾਂ ਧੰਨਵਾਦ ਆ ਤੁਸੀਂ ਸਾਡੇ ਪਿੰਡ ਚ ਆਏ, ਧੰਨਵਾਦ ਆ ਤੁਸੀਂ ਸਾਡੀ ਖਬਰਸਾਰ ਲਈ ਜੀ।
ਪਾਣੀ ਕੱਲ ਦੁਪਹਿਰ ਤੋਂ ਆਪਣੇ ਲਵੇ ਨਹਿਰੀ ਪਾਣੀ ਪਹੁੰਚ ਗਿਆ ਸੀ ਜੀ। ਪਾਣੀ ਅਸੀਂ ਕੱਲ ਤੋਂ ਲਾਉਣਾ ਸਟਾਰਟ ਕਰਤਾ ਜੀ।
ਬਿਲਕੁਲ, ਖਬਰਸਾਰ ਤਾਂ ਫਿਰ ਅਸੀਂ ਇਹੀ ਲੈਣ ਆਏ ਵੀ ਖੁਸ਼ ਹੋ ਹੁਣ ਤੁਸੀਂ, ਕਿਵੇਂ ਲੱਗਦਾ ਜਿਹੜਾ ਨਹਿਰੀ ਪਾਣੀ?
ਮੈਂ ਕਿਹਾ ਜੀ ਬਿਲ
ਅੱਗੇ ਤੁਸੀਂ ਮੋਟਰਾਂ ਦਾ ਪਾਣੀ ਵਰਤਦੇ ਸੀ ਸਾਰਾ?
ਮੋਟਰਾਂ ਦਾ ਪਾਣੀ ਵਰਤਦੇ ਵੀਰ ਜੀ, ਬਿਲਕੁਲ।
ਜੀ,
ਪਾਣੀ ਉਰੇ ਆਉਂਦੇ ਹੀ ਸੀ, ਅੱਗੇ ਸੂਏ ਦੇ ਵਿੱਚ ਐਡਾ ਐਡਾ ਘਾਹ ਖੜਾ ਸੀਗਾ, ਉਹ ਤੋਂ ਅੱਗੇ ਪਿੱਛੋਂ ਸਿੱਧਾ ਲੰਘੀ ਜਾਂਦਾ ਸੀ, ਸੂਆ ਸਾਡਾ ਖਰਾਬ ਸੀਗਾ।
ਠੀਕ ਹੈ,
ਪੰਜਾਬ ਸਰਕਾਰ ਨੇ ਸੂਆ ਤਿਆਰ ਕਰਤਾ ਜੀ। ਹੁਣ ਪਾਣੀ ਤੁਸੀਂ ਦੇਖ ਰਹੇ ਹੋ ਆ ਰਿਹਾ ਜਿਹੜੇ ਹਿਸਾਬ ਨਾਲ, ਤੇ ਅਸੀਂ ਕੱਲ ਦੁਪਹਿਰ ਤੋਂ ਪਾਣੀ ਦਾ ਉਰੇ ਛੱਡਿਆ ਹੋਇਆ ਜੀ। ਅਸੀਂ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਪਾਣੀ ਦਿੱਤਾ ਜੀ, ਸਾਡੇ ਨਗਰ ਦੇ ਲੋਕਾਂ ਦਾ ਜੀ, ਜਿਨ੍ਹਾਂ ਨੇ ਆਹ ਖਾਲ ਬਣਾਉਣ ਵਾਸਤੇ ਸਾਡਾ ਸਹਿਯੋਗ ਕਰਿਆ ਜੀ ਵੱਧ ਚੜ੍ਹ ਕੇ, ਸਾਡੇ ਨਹਿਰੀ ਮਹਿਕਮੇ ਦੇ ਅਫਸਰਾਂ ਦਾ ਜੀ, ਪਟਵਾਰੀ ਸਾਹਿਬ ਜੀ, ਸਾਡੀ ਮੈਡਮ ਭੈਣ ਸੇਖਾ, ਇੱਕ ਸਾਡਾ ਸੁ- ਭਾਈ ਸਾਹਿਬ ਸੁਖਚੈਨ ਹੈ, ਸਾਡਾ ਮੋਢੇ ਨਾਲ ਮੋਢਾ ਲਾ ਕੇ ਸਾਡੇ ਨਾਲ ਚੱਲੇ ਨੇ ਜੀ ਉਹ।
ਠੀਕ ਹੈ, ਜਾਣੀ ਕਿ ਤਾਲਮੇਲ ਨਾਲ ਕੰਮ ਕੀਤਾ ਸਾਰੇ ਨਹਿਰੀ ਵਿਭਾਗ ਨੇ।
ਹਾਂਜੀ
ਤੇ ਆਹ ਅਸੀਂ ਦੇਖਦੇ ਹਾਂ ਸੂਆ ਹੁਣ ਪੂਰਾ ਭਰਿਆ ਚੱਲ ਰਿਹਾ, ਇਹ ਬਿਲਕੁਲ ਨਹੀਂ ਚੱਲਦਾ ਹੁੰਦਾ ਸੀ, ਕੱਖ ਹੁੰਦੇ ਸੀ ਇਹਦੇ ਵਿੱਚ।
ਹਾਂਜੀ, ਬਿਲਕੁਲ ਨਹੀਂ ਨਹੀਂ ਆਉਂਦਾ ਸੀ, ਪੋਰਾ ਵੀ ਨਹੀਂ ਆਉਂਦਾ ਸੀ ਪਾਣੀ ਉਰੇ।
ਠੀਕ ਹੈ,
ਹੁਣ ਸੂਆ ਤੁਹਾਡੇ ਸਾਹਮਣੇ ਹੈ ਜੀ ਤਸਵੀਰ, ਫੁੱਲ ਪਾਣੀ ਚੱਲ ਰਿਹਾ ਜੀ। ਕੱਲ ਦੁਪਹਿਰ ਤੋਂ ਖੋਲ੍ਹਿਆ ਹੋਇਆ ਜੀ ਤਰਸੇਮ ਸਿੰਘ ਤੂਰ ਇੱਧਰ ਆੜ੍ਹਤੀ ਸਾਹਿਬ ਨੇ, ਇਹਨਾਂ ਨੂੰ ਅਸੀਂ ਕੱਲ ਦੁਪਹਿਰੇ ਪਾਣੀ ਦਿੱਤਾ ਸੀ ਜੀ। ਆਹ ਤੁਸੀਂ ਆਪ ਦੇਖ ਲਓ ਵੀ ਕਿੰਨੇ ਕਿੱਲੇ ਭਰੇ ਪਏ ਨੇ।
ਠੀਕ ਹੈ,
ਇਹ ਘੱਟੋ ਘੱਟੋ ਘੱਟ ਦੋ ਤੋਂ ਢਾਈ ਘੰਟਿਆਂ ਦੇ ਵਿੱਚ ਇੱਕ ਕਿੱਲਾ ਵਾਹਣ ਦਾ ਭਰ ਦਿੰਦਾ ਜੀ।
ਠੀਕ ਹੈ,
ਤਿੰਨ ਮੋਟਰਾਂ ਦਾ ਇਹਦਾ ਪਾਣੀ ਹੈ ਜੀ, ਤੁਸੀਂ ਦੇਖ ਸਕਦੇ ਹੋ ਜੀ। ਹਿਮਾਲਿਆ ਪਰਬਤ ਵਾਲਾ ਪਾਣੀ ਉੱਪਰੋਂ ਚੱਲ ਕੇ ਆ ਰਿਹਾ ਜੀ, ਨਹਿਰੀ ਪਾਣੀ ਹੈ ਵਧੀਆ ਜੜੀਆਂ ਬੂਟੀਆਂ ਵਾਲਾ, ਸਾਡੇ ਫਸਲਾਂ ਨੂੰ ਪਾਵਾਂਗੇ ਜੀ, ਰੇਹ ਵਾਂਗੂ ਕੰਮ ਕਰਦੇ ਜੀ ਇਹਦਾ।
ਠੀਕ ਹੈ। ਨਹੀਂ ਬਾਈ ਜੀ, ਕੀ ਲੱਗਦਾ ਹੁਣ ਜਿਹੜੀਆਂ ਮੋਟਰਾਂ ਸੀ ਆਲੇ ਦਾਲੇ ਦਸ ਵੀਹ ਪੰਜਾਹ ਮੋਟਰਾਂ ਨੇ, ਜੋ ਵੀ ਜਿੰਨੀਆਂ ਵੀ ਮੋਟਰਾਂ ਨੇ, ਤੁਹਾਨੂੰ ਕੀ ਲੱਗਦਾ ਇਹ ਰੁਕਣਗੀਆਂ, ਖੜਨਗੀਆਂ, ਚਲਾਉਣ ਦੀ ਲੋੜ ਨਹੀਂ ਪੈਣੀ?
ਬਾਈ ਜੀ ਪਿਛਲੇ ਸਾਲ ਵੀ ਪਾਣੀ ਆਇਆ ਸੀ, ਪਰ ਪਿਛਲੇ ਸਾਲ ਉਹਦੇ ਖਾਲ ਕੱਚਾ ਸੀ। ਉਧਰਲੇ ਪਰਲੇ ਪਾਸੇ ਸਾਡੇ ਸੱਤ ਮੋਟਰਾਂ ਨੇ ਜੀ, ਅਸੀਂ ਸੱਤ ਦੀਆਂ ਸੱਤੇ ਮੋਟਰਾਂ ਖੜਾ ਕੇ ਝੋਨਾ ਲਾਇਆ ਸੀ ਜੀ।
ਠੀਕ ਹੈ, ਅੱਛਾ, ਜਾਣੀ ਕਿ ਬਹੁਤ ਬੈਨੀਫਿਟ ਹੋਇਆ ਹੇਠਲੇ ਪਾਣੀ ਦਾ, ਜਿਹੜਾ ਹੇਠਲਾ ਪਾਣੀ ਕੱਢਣ ਦੀ ਲੋੜ ਨਹੀਂ ਪਈ।
ਹਾਂਜੀ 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 ਬਿਲਕੁਲ ਨਹੀਂ ਪਈ ਵੀਰ ਜੀ, ਅਸੀਂ ਟੋਟੇ ਵੀ ਨਹੀਂ ਪਾਏ ਮੋਟਰਾਂ ਦੇ, ਸਾਡੀਆਂ ਮੋਟਰਾਂ ਟੋਟੇ ਮੰਗਦੇ, ਟੋਟੇ ਵੀ ਨਹੀਂ ਪਾਏ ਐਤਕੀ।
ਜੀ, ਅੱਛਾ, ਠੀਕ ਹੈ, ਜਾਣੀ ਕਿ ਇਹ ਕੰਮ ਨੂੰ ਸਰਕਾਰ ਦੇ ਨੂੰ ਸ਼ਲਾਘਾ ਕਰਦੇ ਹੋ ਪੂਰੀ ਵੀ ਇਹ ਤਾਂ ਕੰਮ ਦਿਲੋਂ ਕਰ ਰਹੀ ਹੈ ਸਰਕਾਰ।
ਹਾਂਜੀ, ਤੇ ਮੈਂ ਕਿਹਾ ਜੀ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਜਿਹੜਾ ਇੰਨਾ ਵਧੀਆ ਉਪਰਾਲਾ ਕਰਿਆ ਜੀ।
ਠੀਕ ਹੈ।
ਹਾਂਜੀ, ਸ਼ਲਾਘਾਯੋਗ ਕਦਮ ਹੈ ਜੀ।
ਨਹੀਂ ਬਾਕੀ ਬਾਕੀ ਸਰਕਾਰ ਨੇ ਤਾਂ ਕਰਤਾ, ਕੀ ਲੱਗਦਾ ਲੋਕ ਵੀ ਸਾਥ ਦਿੰਦੇ ਨੇ ਵਧੀਆ ਲੋਕਾਂ ਨੇ? ਮਤਲਬ ਜਿਹੜੇ ਸੂਏ ਦੀ ਜਗ੍ਹਾ, ਬਹੁਤੇ ਲੋਕ ਹੁੰਦੇ ਨੇ ਸੂਏ ਦੀ ਜਗ੍ਹਾ ਹੀ ਨਹੀਂ ਛੱਡਦੇ, ਕਹਿੰਦੇ ਨੇ ਵੀ ਨਾ ਜੀ ਇਹ ਤਾਂ ਇੱਥੇ ਤੱਕ ਆਉਂਦੀ ਆ, ਅਸੀਂ ਨਹੀਂ ਇੱਧਰ ਲੰਘਣ ਦਿੰਦੇ, ਕੋਈ ਐਵੇਂ ਜਿੱਦਾਂ ਦੀ।
ਸਾਡੀ ਤਾਂ ਜੀ ਲੋਕਾਂ ਨੂੰ ਇਹੀ ਬੇਨਤੀ ਹੈ ਜੀ, ਹੁਣ ਪਾਣੀ ਜਾ ਰਿਹਾ, ਜੇ ਕਿਸੇ ਦੇ ਖੇਤ, ਮੇਰੇ ਖੇਤ ਨੂੰ ਪਾਣੀ ਉਹ ਕਿਸੇ ਮੇਰੇ ਕਿਸੇ ਬਗਾਨੇ ਦੇ ਵਿੱਚ ਤਾਂ ਲੰਘ ਕੇ ਆਊ ਅੱਗੇ ਵੀ, ਅੱਗੇ ਅੱਗੇ ਛੱਡੀ ਜਾਣ ਜ਼ਮੀਨਾਂ, ਆਪੋ ਆਪਦੇ ਖੇਤਾਂ ਨੂੰ ਪਾਣੀ ਲੈ ਜਾਣ।
ਨਾਲੇ ਚਾਹੀਦਾ ਇਹੀ ਆ ਵੀ ਸਾਰੇ ਪੰਜਾਬ ਦੇ ਖੇਤਾਂ 'ਚ ਜੇ ਨਹਿਰੀ ਪਾਣੀ ਲੱਗ ਜੇ, ਆਉਂਦਾ ਹੋ ਜੇ, ਤਾਂ ਪੰਜਾਬ 'ਚ ਜਿਹੜਾ ਆਪਾਂ ਨੂੰ ਡਰ ਲੱਗ ਰਿਹਾ ਕਿ ਪਾਣੀ ਨਾ ਖਤਮ ਹੋ ਜੇ, ਉਹ ਤੋਂ ਬਚਾਅ ਹੋ ਸਕਦਾ।
ਹੋ ਸਕਦਾ ਜੀ, ਪਾਣੀ ਪੱਧਰ ਆਪਣਾ ਥੱਲੇ ਨਹੀਂ ਜਾਣਾ, ਜੇ ਆਪਾਂ ਥੱਲੋਂ ਪਾਣੀ ਕੱਢਣਾ ਹੀ ਨਹੀਂ, ਪਾਣੀ ਪੱਧਰ ਉੱਥੇ ਰੁਕ ਜਾਣਾ ਜੀ ਆਪਣਾ।
ਬਿਲਕੁਲ ਜੀ। ਸੋ ਕਿਸਾਨ ਨੇ ਜਿਹੜੇ ਖੁਸ਼ ਨੇ ਕਿ ਬਹੁਤ ਵਧੀਆ ਕੰਮ ਸਰਕਾਰ ਦਾ ਵੀ ਆ ਜਿਹੜਾ ਪਾਣੀ ਸਾਡੇ ਖੇਤਾਂ ਤੱਕ ਪਹੁੰਚਾਇਆ ਅਤੇ ਜੀਰੀ ਦੀ ਜਿਹੜੀ ਲਵਾਈ ਸਟਾਰਟ ਕੀਤੀ ਆ ਉਹ ਨਹਿਰੀ ਪਾਣੀ ਨਾਲ ਕੀਤੀ ਆ। ਪਿੰਡ ਬਾਲਦ ਖੁਰਦ ਦੇ ਸਰਪੰਚ ਸਾਡੇ ਨਾਲ ਮੌਜੂਦ ਨੇ। ਸਰਪੰਚ ਸਾਹਿਬ, ਕਿਵੇਂ ਦੇਖਦੇ ਹੋ ਤੁਸੀਂ ਵੀ ਕਾਫੀ ਇੱਥੇ ਮੁਸ਼ੱਕਤ ਵੀ ਕੀਤੀ ਆ ਕਾਫੀ, ਕਿਵੇਂ ਲੱਗਦਾ ਤੁਹਾਡੇ ਪਿੰਡ ਨੂੰ ਪਹਿਲਾਂ ਪਾਣੀ ਬਿਲਕੁਲ ਨਹੀਂ ਲੱਗਦਾ ਸੀ?
ਪਹਿਲਾਂ ਤਾਂ ਬਾਈ ਜੀ Punjabi lok channel ਦਾ ਸਾਡੇ ਪਿੰਡ ਪਹੁੰਚਣ ਤੇ ਬਹੁਤ ਧੰਨਵਾਦ। ਤੇ ਗੱਲ ਕੀਤੀ ਆਪਾਂ ਪਾਣੀ ਦੀ, ਪਾਣੀ ਦਾ ਜਿੱਥੇ ਤੱਕ ਅਸੀਂ ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ, ਨਹਿਰੀ ਮਹਿਕਮੇ ਦੇ ਕਰਮਚਾਰੀਆਂ ਦਾ ਤੇ ਪਿੰਡ ਦੇ ਪਤਵੰਤੇ ਸੱਜਣਾਂ ਦਾ, ਤੇ ਉਸ ਤੋਂ ਬਾਅਦ ਪਿੰਡ ਦੀ ਪੰਚਾਇਤ ਦਾ ਵਿਸ਼ੇਸ਼ ਸਹਿਯੋਗ ਰਿਹਾ ਤੇ ਨਰੇਗਾ ਵਰਕਰਾਂ ਨੇ ਬਹੁਤ ਮਿਹਨਤ ਕੀਤੀ ਆ, ਤਾਂ ਕਰਕੇ ਇਹ ਪਾਣੀ ਅੱਜ ਸਾਡੇ ਖੇਤਾਂ ਤੱਕ ਪਹੁੰਚਿਆ ਜੀ।
ਜਾਣੀ ਕਿ ਨਰੇਗਾ ਵਰਕਰਾਂ ਤੋਂ ਕੰਮ ਕਰਵਾ ਕੇ ਤੁਸੀਂ ਸਾਫ਼ ਸਫਾਈ ਮੇਨਟੇਨ ਰੱਖੀ ਹੈ ਇੱਥੇ ਸਾਰੀ?
ਹਾਂਜੀ ਹਾਂ ਸਰ, ਪਹਿਲਾਂ ਤਾਂ ਨਾ ਇਹ ਸੂਏ ਤੇ ਆਉਣ ਤੋਂ ਡਰ ਲੱਗਦਾ ਸੀ, ਹੁਣ ਤੁਸੀਂ ਸੂਏ ਤੇ ਭਾਵੇਂ ਦਿਨੇ ਘੁੰਮੋ ਭਾਵੇਂ ਰਾਤ ਨੂੰ ਘੁੰਮੋ, ਜੀ ਲੱਗਦਾ, ਕਿਉਂ ਸੂਆ ਇੰਨਾ ਸਾਫ਼ ਹੋ ਗਿਆ ਨਾ, ਬਹੁਤ ਵਧੀਆ।
ਜੀ।
ਤੇ ਇਹਦੇ ਵਿੱਚ ਜਿਹੜਾ ਵਿਸ਼ੇਸ਼ ਸਹਿਯੋਗ ਆ ਉਹ ਪੰਜਾਬ ਸਰਕਾਰ ਦਾ, ਸਰਦਾਰ ਭਗਵੰਤ ਸਿੰਘ ਮਾਨ ਤੇ ਸਾਡੀ ਬੀਬੀ ਭੈਣ ਨਰਿੰਦਰ ਕੌਰ ਭਰਾ ਜੀ, ਜਿਨ੍ਹਾਂ ਨੇ ਸਾਨੂੰ ਬਹੁਤ ਹੀ ਅੱਲਾਸ਼ੇਰੀ ਦੇ ਦਿੱਤੀ ਆ ਤੇ ਤਾਂ ਅਸੀਂ ਇਹ ਕੰਮ ਨੂੰ ਨੇਪਰੇ ਚਾੜਿਆ।
ਬਿਲਕੁਲ, ਸਰਕਾਰ ਤੇ ਹੋਰ ਟਿੱਪਣੀਆਂ ਤਾਂ ਕਾਫੀ ਹੁੰਦੀਆਂ ਨੇ ਕਿ ਸਰਕਾਰ ਐਂ ਕਰਦੀ ਆ ਕਰਦੀ ਆ ਜੀ, ਜਾਣੀ ਕਿ ਪਾਣੀ ਵਾਲੇ ਮਸਲੇ ਤੇ ਤੁਹਾਨੂੰ ਲੱਗਦਾ ਕਿ ਬਹੁਤ ਬੈਸਟ ਆ, ਜਿਵੇਂ ਕਹਿੰਦੇ ਨੇ ਉਵੇਂ ਕੀਤਾ?
ਹਾਂਜੀ ਹਾਂ, ਜਿਵੇਂ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੌ ਪਰਸੈਂਟ ਨਹੀਂ ਦੋ ਸੌ ਪਰਸੈਂਟ ਜਿਹੜਾ ਉਹਨਾਂ ਨੇ ਕਿਹਾ ਉਹ ਵਾਅਦਾ ਪੂਰਾ ਕੀਤਾ।
ਠੀਕ ਹੈ।
ਤੇ ਇਹਦੇ ਨਾਲ ਇਹ ਪਾਣੀ ਆਉਣ ਨਾਲ ਬਿਜਲੀ ਦੀ ਬਚਤ ਹੋਊ, ਜਿਹੜਾ ਹੇਠਲਾ ਪੱਧਰ ਜਾ ਰਿਹਾ ਸੀ ਪਾਣੀ ਦਾ ਉਹ ਵੀ ਹੁਣ ਉੱਪਰ ਤੱਕ ਆਉਣ ਦੀ ਉਹਦੀ ਸੰਭਾਵਨਾ।
ਠੀਕ ਹੈ,
ਤੇ ਇਹ ਜਿਹੜਾ ਪਾਣੀ ਆ, ਪਹਿਲਾਂ ਬਾਈ ਨੇ ਦੱਸ ਦਿੱਤਾ ਵੀ ਜੜੀਆਂ ਬੂਟੀਆਂ ਵਾਲੇ ਹਿਮਾਲਾ ਹਿਮਾਲਿਆ ਪਰਬਤ ਵਾਲਾ ਪਾਣੀ ਆ, ਤੇ ਇਹ ਰੇਹ ਜਿੰਨਾ ਕੰਮ ਕਰਦਾ।
ਠੀਕ ਹੈ, ਠੀਕ ਹੈ। ਬਾਕੀ ਕੀ ਲੱਗਦਾ ਤੁਹਾਡੇ ਸਾਰੇ ਪਿੰਡ ਨੂੰ ਲੱਗ ਗਿਆ ਪਾਣੀ ਖੇਤਾਂ ਨੂੰ ਜਾਂ ਹਜੇ ਖੇਤ ਰਹਿੰਦੇ ਨੇ ਕੁਛ?
ਬਾਈ ਲਗਭਗ ਤਾਂ ਜਿਹੜੇ ਸੂਏ ਦੇ ਆਲੇ ਦੁਆਲੇ ਖੇਤ ਨੇ ਉਹਨਾਂ ਤਾਂ ਲੱਗ ਗਿਆ, ਪਰ ਫਿਰ ਵੀ ਪੰਜ ਚਾਰ ਪਰਸੈਂਟ ਉਹ ਲੋਕ ਹੈਗੇ ਜਿਨ੍ਹਾਂ ਨੇ ਸੂਆ ਦੱਬ ਰੱਖਿਆ ਜਾਂ ਸੂਏ ਦੇ ਜਿਹੜੇ ਖੇਤਾਂ ਨੂੰ ਖਾਲ ਲੱਗੇ ਤੇ ਉਹ ਦੱਬ ਰੱਖੇ ਨੇ। ਤੁਹਾਡੇ ਮਾਧਿਅਮ ਰਾਹੀਂ ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਉਹ ਖਾਲ ਜਿਹੜੇ ਨਕਸ਼ੇ ਦੇ ਵਿੱਚ ਆਉਂਦੇ ਨੇ ਉਹ ਛੱਡੇ ਜਾਣ, ਤਾਂ ਕਿ ਗਾਹਾਂ ਵਾਲੇ ਭਾਈ ਨੂੰ ਜਿਹਦਾ ਖੇਤ ਅੱਗੇ ਆ ਉਹਨੂੰ ਵੀ ਪਾਣੀ ਲੱਗ ਜੇ ਲੱਗ ਜੇ।
ਬਿਲਕੁਲ। ਸਰਪੰਚ ਸਾਹਿਬ, ਕੀ ਅਪੀਲ ਕਰੋਗੇ ਸਾਰੇ ਪੰਜਾਬ ਦੇ ਪਿੰਡਾਂ ਦੇ ਲੋਕਾਂ ਨੂੰ, ਅਪੀਲ ਕਰੋਗੇ ਕਿ ਸਾਰੇ ਪਿੰਡਾਂ ਦੇ ਇਕੱਲੇ ਇਕੱਲੇ ਖੇਤ ਨੂੰ ਪਾਣੀ ਲੱਗ ਜੇ ਜੇ ਤਾਂ ਜਿਹੜਾ ਖਤਰਾ ਉਹ ਟਲ ਸਕਦਾ ਪਾਣੀ ਵਾਲਾ ਪੰਜਾਬ ਤੋਂ?
ਹਾਂਜੀ ਬਾਈ, ਉਹ ਸੌ ਪਰਸੈਂਟ ਖਤਰਾ ਟਲੂਗਾ। ਤੇ ਜੇ ਸਾਰੇ ਪੰਜਾਬ ਨੂੰ ਇਹ ਨਹਿਰੀ ਪਾਣੀ ਲੱਗ ਜੇ, ਸੂਇਆਂ ਦਾ ਪਾਣੀ ਲੱਗ ਜੇ, ਤੇ ਫਿਰ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜੂ ਬਾਈ ਜੀ। ਤੇ ਪਹਿਲਾਂ ਕਹਿ ਚੁੱਕੇ ਆ ਵੀ ਬਿਜਲੀ ਵੀ ਬਚੂ, ਪਾਣੀ ਵੀ ਬਚੂ ਤੇ ਫਸਲ ਵੀ ਵਧੀਆ ਹੋਊ, ਨਿਕਾਲ ਵੀ ਵਧੀਆ ਨਿਕਲੂ।
ਠੀਕ ਹੈ,
ਠੀਕ ਹੈ ਨਾ? ਕਈ ਵਾਰੀ ਲਾਈਟ ਆਉਣ ਨਾਲ ਕੋਈ ਘਟਨਾ ਵਾਪਰ ਜਾਂਦੀ ਆ, ਉਹ ਤੇ ਵੀ ਠੱਲ ਪਊ।
ਠੀਕ ਹੈ,
ਤੇ ਇਹ ਗੱਲਾਂ ਕਰਕੇ ਤਾਂ ਕਰਕੇ ਪੰਜਾਬ ਸਰਕਾਰ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਖੇਤਾਂ 'ਚ ਪਾਣੀ ਪਹੁੰਚਾਇਆ ਤੇ ਸਾਡੇ ਜਿਹੜੀਆਂ ਆਪਣਾ ਵਾਹਣ ਨੇ ਬਿਲਕੁਲ ਐਂ ਬਣਾ ਲਓ ਜਿਵੇਂ ਤਲਾਅ ਹੁੰਦੇ ਨੇ, ਇਸ ਤਰ੍ਹਾਂ ਬਣਾਏ ਪਏ।
ਠੀਕ ਹੈ। ਬਿਲਕੁਲ ਬਾਈ ਜੀ, ਅਸੀਂ ਦੇਖ ਰਹੇ ਹਾਂ ਉਧਰ ਸਾਹਮਣੇ ਮੋਟਰ ਆ, ਮੋਟਰ ਖੜੀ ਆ, ਲਾਈਟ ਹੈਗੀ ਆ ਹੁਣ?
ਲਾਈਟ ਹੈਗੀ ਆ ਬਾਈ ਜੀ, ਮੋਟਰਾਂ ਬੰਦ ਕਰਕੇ ਝੋਨਾ ਲੱਗ ਰਿਹਾ ਜੀ।
ਠੀਕ ਹੈ।
ਹਾਂ, ਚੈੱਕ ਕਰ ਸਕਦੇ ਹੋ ਤੁਹਾਡੇ ਸਾਹਮਣੇ।
ਅੱਛਾ, ਯਾਨੀ ਕਿ ਚਲੋ ਜਦੋਂ ਪਾਣੀ ਇਧਰੋਂ ਲੱਗ ਰਿਹਾ ਫਿਰ ਮੋਟਰ ਦੀ ਲੋੜ ਹੀ ਨਹੀਂ ਹੈਗੀ।
ਮੋਟਰ ਦੀ ਕੀ ਲੋੜ ਹੈ ਜੀ, ਪਾਣੀ ਵਾਧੂ ਆ ਸਾਡੇ ਲਵੇ।
ਠੀਕ ਹੈ।
ਹਾਂਜੀ।
ਬਾਈ ਜੀ ਹੋਰੀ ਮੌਜੂਦ ਨੇ। ਬਾਈ ਜੀ, ਕੀ ਨਾਮ ਹੈ ਜੀ ਆਪਣਾ?
ਸੁਖਮਨ ਸਿੰਘ ਬਲਦੀਆ ਜੀ।
ਅੱਛਾ ਸੁਖਮਨ ਜੀ, ਅਸੀਂ ਦੇਖ ਰਹੇ ਹਾਂ ਤੁਹਾਡੇ ਪਿੰਡ ਪਹੁੰਚੇ ਹਾਂ ਤੇ ਪਾਣੀ ਪਹਿਲਾਂ ਕਦੇ ਦੇਖਿਆ ਸੀ, ਪਹਿਲਾਂ ਲੱਗਦਾ ਸੀ ਖੇਤਾਂ 'ਚ ਜਾਂ ਹੁਣੀ ਇਹ ਸਾਰਾ ਹੋਇਆ ਕੰਮ?
ਨਹੀਂ ਜੀ, ਮੇਰੀ ਤਾਂ ਉਮਰ ਵੈਸੇ ਹੀ ਬਹੁਤ ਘੱਟ ਹੈ, ਮੈਂ ਤਾਂ ਕੀ ਵੇਖਣਾ ਸੀ। ਜਾਣੀ ਕਿ ਮੇਰੇ ਫਾਦਰ ਸਾਹਿਬ, ਜਾਣੀ ਕਿ ਬਾਈ ਜੀ ਹੋਰਾਂ ਦੀ ਏਜ ਨੇ ਵੀ ਮੈਨੂੰ ਲੱਗਦਾ ਪਾਣੀ ਦੇਖਿਆ ਨਹੀਂ, ਸ਼ਾਇਦ ਇਹ ਕਿਤੇ ਦਾਦੇ ਪੜਦਾਦਿਆਂ ਨੇ ਜਿਹੜਾ ਪਾਣੀ ਦੇਖਿਆ ਸੀ। ਸੋ ਜਿੱਥੇ ਅੱਜ ਆਪਾਂ ਖੜ੍ਹੇ ਹਾਂ, ਮੈਨੂੰ ਤਾਂ ਆਪਾਂ ਨੂੰ ਕਿਸੇ ਸੁਪਨੇ ਵਰਗਾ ਲੱਗ ਰਿਹਾ ਕਿ ਮੋਟਰਾਂ ਸਾਰੀਆਂ ਬੰਦ ਪਈਆਂ ਨੇ ਤੇ ਪਾਣੀ ਦਾੜ ਦਾੜ ਜਿਹੜਾ ਹੈਗਾ ਉਹ ਡਿੱਗ ਰਿਹਾ।
ਜੀ।
ਨਹੀਂ, ਤੁਹਾਨੂੰ ਕੀ ਲੱਗਦਾ, ਜਿਵੇਂ ਬਹੁਤ ਖਤਰਾ ਲੱਗਦਾ ਸੀ ਕਿ ਹੁਣ ਦੂਜੀ ਪਰਤ ਤੇ ਆ ਪਾਣੀ ਖਤਮ ਕਰ ਰਹੇ ਹਾਂ, ਫਿਰ ਤੀਜੀ ਪਰਤ ਤੇ ਜਾਣਾ ਪਊ, ਬੋਰ ਡੂੰਘੇ ਕਰਾਉਣੇ ਪੈਣਗੇ ਤੇ ਬਹੁਤ ਮੁਸ਼ੱਕਤ ਕਰ ਰਹੇ ਤੇ ਕਿਸਾਨ ਵੀ, ਤੇ ਇਹ ਵੀ ਡਰ ਲੱਗ ਰਿਹਾ ਸੀ ਕਿ ਆਉਣ ਵਾਲੇ ਪੰਜ ਸਾਲਾਂ 'ਚ, ਦਸ ਸਾਲਾਂ 'ਚ ਵੀ ਰੈੱਡ ਜ਼ੋਨ ਹੋ ਜਾਊਗਾ, ਪਾਣੀ ਉਹ ਨਹੀਂ ਲੱਭਣਾ ਪੰਜਾਬ 'ਚ।
ਬਿਲਕੁਲ ਜੀ, ਜਿਹੜੇ ਦੂਰਅੰਦੇਸ਼ੀ ਸੋਚ ਵਾਲੇ ਲੋਕ ਸੀਗੇ ਉਹ ਬਿਲਕੁਲ, ਆਪਾਂ ਖਬਰਾਂ ਵੀ ਪੜ੍ਹਦੇ ਸੀ, ਸਰਵੇ ਵੀ ਦੇਖ ਰਹੇ ਸੀ, ਜਿਹੜਾ ਪਾਣੀ ਉਹ ਦਿਨੋਂ ਦਿਨ ਨੀਚੇ ਜਾ ਰਿਹਾ ਸੀ। ਪਰ ਅਸੀਂ ਜਿੱਥੇ ਬਾਈ ਜੀ ਹੋਰਾਂ ਨੇ ਸਾਰੀ ਗੱਲਾਂ ਕਰੀਆਂ ਨੇ, ਸਰਕਾਰ ਦਾ ਵੀ ਜਿੱਥੇ ਅਸੀਂ ਧੰਨਵਾਦ ਕਰ ਰਹੇ ਹਾਂ, ਉੱਥੇ ਇਹ ਗੱਲ ਵੀ ਕਲੀਅਰ ਆ ਵੀ ਇਹ ਜਿਹੜਾ ਵੱਡਾ ਕੰਮ ਹੋਇਆ ਇਹ ਇਕੱਲਾ ਸਰਕਾਰ ਜਾਂ ਆਮ ਲੋਕਾਂ ਵੀ ਕਿਸੇ ਇੱਕ ਜਾਣੇ ਦਾ ਕੰਮ ਨਹੀਂ ਸੀ। ਸੋ ਸਾਰਿਆਂ ਨੇ ਟੀਮ ਵਰਕ ਕਰੀ ਆ, ਸਰਕਾਰ ਨੇ ਆਪਦਾ ਰੋਲ ਨਿਭਾਇਆ ਅਤੇ ਸਭ ਤੋਂ ਵੱਡਾ ਰੋਲ ਆ ਲੋਕਾਂ ਦਾ, ਜਿਨ੍ਹਾਂ ਨੇ ਨੱਬੇ ਪਰਸੈਂਟ ਜਿਹੜਾ ਹੈਗਾ ਬਿਨਾਂ ਕਿਸੇ ਲੜਾਈ ਝਗੜੇ ਤੋਂ ਜਿਹੜੇ ਖਾਲ ਨੇ ਛੱਡੇ ਨੇ। ਨਰੇਗਾ ਕਾਮਿਆਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਸਾਰੀ ਸਫਾਈ ਇਸੇ ਬਹਾਨੇ ਕਿੰਨਾ ਏਰੀਆ ਜਿਹੜਾ ਸਾਫ਼ ਹੋ ਗਿਆ ਅਤੇ ਵਿੱਚ ਪਾਣੀ ਵਾਪਸ ਆ ਗਿਆ।
ਠੀਕ ਹੈ, ਬਿਲਕੁਲ।
ਜੀ
ਜੇ ਆਲੇ ਦੁਆਲੇ ਆਪਾਂ ਦੇਖਦੇ ਹਾਂ ਕਿ ਮੋਟਰਾਂ ਜੇ ਬੰਦ ਰਹਿਣਗੀਆਂ ਤਾਂ ਪਾਣੀ ਨੀਚੋਂ ਤਾਂ ਨਹੀਂ ਆਊਗਾ, ਸਗੋਂ ਬੈਨੀਫਿਟ ਆ ਵੀ ਇਹ ਪਾਣੀ ਨੀਚੇ ਜਾਊਗਾ ਪਹਾੜੀ ਵਾਲਾ।
ਬਿਲਕੁਲ ਜੀ ਬਿਲਕੁਲ, ਜਿਵੇਂ ਬਾਈ ਜੀ ਦੱਸ ਕੇ ਗਏ ਨੇ, ਆਪਾਂ ਦੇਖਦੇ ਹਾਂ ਵੀ ਜਿਹੜਾ ਇਹ ਕਿਸੇ ਰੇਹ ਤੋਂ ਘੱਟ ਨਹੀਂ ਹੈਗਾ ਪਾਣੀ, ਬਹੁਤ ਲਾਭਦਾਇਕ ਜਿਹੜਾ ਪਾਣੀ ਉਹ ਖੇਤਾਂ ਨੂੰ ਆ ਰਿਹਾ ਅਤੇ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ।
ਬਿਲਕੁਲ। ਵੈਸੇ ਸੋਸ਼ਲ ਮੀਡੀਆ ਤੇ ਇਹ ਗੱਲਬਾਤ ਹੋ ਰਹੀ ਆ ਕਿ ਪੰਜਾਬ ਸਰਕਾਰ ਜਿਹੜੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਤੇ ਵੀ ਉਹਨਾਂ ਨੂੰ ਬੇਰੁਖੇ ਕਰ ਰਹੀ ਆ, ਮਤਲਬ ਉਹਨਾਂ ਨੂੰ ਤਾਂ ਸਾਈਡ ਤੇ ਕਰਤਾ ਜੀ, ਹੋਰ ਬੰਦਿਆਂ ਨੂੰ ਅਹੁਦੇ ਵੀ ਮਿਲ ਰਹੇ ਨੇ, ਟਿਕਟਾਂ ਵੀ ਮਿਲ ਰਹੀਆਂ ਨੇ, ਉੱਥੇ ਉਹ ਨਿਰਾਸ਼ ਤੇ ਜਾਣੀ ਕਿ ਪਾਣੀ ਵਾਲੇ ਮਸਲੇ ਤੋਂ ਠੀਕ ਨੇ ਉਹ, ਪਾਣੀ ਵਾਲੇ ਮਸਲੇ ਤੋਂ ਲੱਗਦਾ ਉਹਨਾਂ ਨੂੰ ਕਿ ਵਧੀਆ ਹੋ ਰਿਹਾ?
ਮੈਂ ਤੁਹਾਨੂੰ ਦੱਸਣਾ ਚਾਹੂੰਗਾ, ਤੁਹਾਨੂੰ ਵੀ ਪਤਾ, ਮੈਨੂੰ ਦੱਸਣ ਦੀ ਲੋੜ ਨਹੀਂ, ਨੱਬੇ ਪਰਸੈਂਟ ਦੋ ਹਜ਼ਾਰ ਬਾਈ 'ਚ ਐਮ ਐਲ ਏਜ਼ ਨੂੰ ਜਿਹਨਾਂ ਨੂੰ ਟਿਕਟਸ ਮਿਲੀਆਂ ਨੇ ਉਹ ਆਮ ਘਰਾਂ 'ਚੋਂ ਉੱਠ ਕੇ ਆਏ ਹੋਏ ਨੇ, ਚੇਅਰਮੈਨੀਆਂ ਵੀ ਆਮ ਲੋਕਾਂ ਨੂੰ ਦਿੱਤੀਆਂ ਜਾ ਰਹੀਆਂ ਨੇ। ਹੋਰ ਸਰਕਾਰਾਂ ਕੋਲ ਕੋਈ ਹੋਰ ਤਾਂ ਮੁੱਦਾ ਰਿਹਾ ਨਹੀਂ, ਰਾਜਨੀਤੀ ਹੁੰਦੀ ਹੈ ਮੁੱਦੇ ਦੀ, ਕਿਉਂਕਿ ਮੁੱਦਾ ਮੈਨੂੰ ਨਹੀਂ ਲੱਗਦਾ ਵੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਕੋਈ ਛੱਡਿਆ ਉਹਨਾਂ ਲਈ। ਸਾਰੇ ਕੰਮ ਗਰਾਊਂਡ ਲੈਵਲ 'ਤੇ ਆਪਾਂ ਖੜ੍ਹੇ ਹਾਂ, ਕੰਮ ਹੋ ਰਹੇ ਨੇ, ਕਿਸਾਨ ਸਾਰੇ ਖੁਸ਼ ਨੇ। ਰਹੀ ਗੱਲ ਜਿਹੜੇ ਵਰਕਰ ਨਾਰਾਜ਼, ਜੇ ਕੋਈ ਨਾਰਾਜ਼ ਹੋ ਵੀ ਜਾਂਦਾ ਤਾਂ ਹੋ ਸਕਦਾ ਕਿਸੇ ਨਿੱਜੀ ਕੰਮ ਨਾ ਹੋਇਆ ਹੋਵੇ, ਨਾਰਾਜ਼ ਆ ਨਿਰਾਸ਼ ਹਰ ਕੋਈ ਹੋ ਸਕਦਾ, ਕੋਈ ਵੱਡੀ ਗੱਲ ਨਹੀਂ, ਪਰ ਇਹਦਾ ਮਤਲਬ ਇਹ ਨਹੀਂ ਵੀ ਆਪਾਂ ਇਹਨੂੰ ਵੱਡਾ ਹਊਆ ਬਣਾ ਕੇ ਇਹਨੂੰ ਥੋਪਿਆ ਜਾਵੇ, ਕੋਈ ਹੋਰ ਤਾਂ ਮੁੱਦਾ ਹੈ ਨਹੀਂ। ਸੋ ਮੈਂ ਬੇਨਤੀ ਕਰੂੰ ਸਾਰੀ ਪਾਰਟੀ ਨੂੰ ਵੀ ਮੁੱਦੇ ਦੀ ਰਾਜਨੀਤੀ ਜਿਹੜੀ ਕੀਤੀ ਜਾਵੇ।
ਠੀਕ ਹੈ, ਠੀਕ ਹੈ। ਜਾਣੀ ਕਿ ਹੁਣ ਤੁਸੀਂ ਚਲੋ ਆਪਣੇ ਪਿੰਡ ਦੀ ਉਹ ਗੱਲ ਕਰਦੇ ਹੋ ਵੀ ਇਹ ਸਾਡੇ ਪਿੰਡ ਨੂੰ ਪਾਣੀ ਲੱਗ ਗਿਆ, ਤਾਂ ਇਹਦਾ ਮਤਲਬ ਸਰਕਾਰ ਵਧੀਆ ਕੰਮ ਕਰ ਰਹੀ ਹੈ ਤੇ ਹਰ ਪਿੰਡ ਨੂੰ ਲੱਗਣਾ ਚਾਹੀਦਾ ਐਵੇਂ।
ਬਿਲਕੁਲ ਜੀ, ਮੈਂ ਹੁਣ ਕਹੀ ਜਾਵਾਂ ਸਰਕਾਰ ਨੇ ਫਲਾਣੀ ਜਗ੍ਹਾ ਇਹ ਕਰਿਆ, ਉੱਥੇ ਇਹ ਕਰਿਆ, ਉਹਦਾ ਕੋਈ ਫਾਇਦਾ ਨਹੀਂ। ਸਭ ਤੋਂ ਪਹਿਲਾਂ ਗੱਲ ਆ ਮੈਂ ਆਪਣੇ ਪਿੰਡ ਤੋਂ ਕਰ ਰਿਹਾ ਨਾ, ਵੀ ਜੇ ਮੇਰੇ ਪਿੰਡ ਨੂੰ ਕੁਛ ਮਿਲਿਆ ਤਾਂ ਹੋਰਾਂ ਨੂੰ ਵੀ ਮਿਲਿਆ ਹੋਊਗਾ। ਸਾਰੇ ਪੰਜਾਬ 'ਚ ਮਿਲ ਰਿਹਾ ਪਾਣੀ। ਹੋਰ ਵੀ ਬਹੁਤ ਕੰਮ ਨੇ, ਚਾਹੇ ਐਸ ਐਸ ਐਫ ਦੀ ਗੱਲ ਹੋਵੇ, ਉਹ ਅਸੀਂ ਆਪ ਅਜ਼ਮਾ ਕੇ ਦੇਖੀ ਹੈ, ਜਿਹੜੀ ਜਾਨਾਂ ਨੇ ਬਚਾਈਆਂ ਜਾ ਰਹੀਆਂ ਨੇ, ਚਾਹੇ ਹੈਲਥ ਡਿਵੈਲਪਮੈਂਟ ਦੀ ਗੱਲ ਹੋਵੇ, ਚਾਹੇ ਐਜੂਕੇਸ਼ਨ ਦੀ ਗੱਲ ਹੋਵੇ।
ਠੀਕ ਹੈ,
ਜੀ।
ਠੀਕ ਹੈ, ਬਿਲਕੁਲ ਜੀ। ਸੋ ਗਰਾਊਂਡ ਜ਼ੀਰੋ ਤੋਂ ਤੁਹਾਨੂੰ ਖਬਰ ਦਿਖਾਈ ਆ ਇਹ ਕਿ ਕਿਸ ਤਰੀਕੇ ਨਾਲ ਜਿੱਥੇ ਪਾਣੀ ਲੱਗਿਆ ਬਹੁਤ ਹੀ ਜਿਹੜੇ ਕਿਸਾਨ ਨੇ ਉੱਥੇ ਪਿੰਡ ਵਾਸੀ ਨੇ ਉਹ ਖੁਸ਼ ਨੇ ਕਿ ਬਹੁਤ ਵਧੀਆ ਤਰੀਕੇ ਨਾਲ, ਕਿਉਂਕਿ ਤੁਹਾਨੂੰ ਦਿਖਾ ਰਿਹਾ ਕਿ ਜਿਹੜਾ ਲੰਮੀ ਨਿਗਾਹ ਮਾਰੀਏ ਜਿੰਨੇ ਵੀ ਕਿਆਰੇ ਨੇ ਇੱਥੇ ਸ਼ੁਰੂਆਤ ਹੋਈ ਆ ਝੋਨੇ ਦੀ ਲਵਾਈ ਦੀ, ਸਾਰਾ ਨਹਿਰੀ ਪਾਣੀ ਲੱਗ ਰਿਹਾ ਤੇ ਕਿਸਾਨ ਹੌਲੀ ਹੌਲੀ ਸ਼ੁਰੂਆਤ ਕਰ ਰਹੇ ਨੇ। ਜਿਹੜੇ ਕਿਸਾਨਾਂ ਨੇ ਹੁਣ ਸ਼ੁਰੂਆਤ ਕੀਤੀ ਆ, ਹੁਣ ਉਹਨਾਂ ਨੂੰ ਵੱਧ ਪਾਣੀ ਮਿਲ ਜਾਣਾ ਅਤੇ ਉਸ ਤੋਂ ਬਾਅਦ ਜਿਹੜੇ ਕਿਸਾਨ ਇਧਰੋਂ ਝੋਨਾ ਲੱਗ ਗਿਆ, ਨਵੇਂ ਕਿਸਾਨਾਂ ਨੇ ਝੋਨਾ ਲਾਉਣਾ, ਤਾਂ ਉਹਨਾਂ ਨੂੰ ਵੱਧ ਟਾਈਮ, ਕਿ ਟਾਈਮ ਦੀ ਐਡਜਸਟਮੈਂਟ ਵੀ ਅਸੀਂ ਆਪ ਹੀ ਕਰੀ ਜਾਵਾਂਗੇ। ਅਤੇ ਸ਼ਲਾਘਾ ਕਰਦੇ ਨੇ ਕਿ ਹੁਣ ਸਾਨੂੰ ਪਾਣੀ ਨੀਚੇ ਤੋਂ ਕੱਢਣ ਦੀ ਜ਼ਰੂਰਤ ਨਹੀਂ ਪੈਣੀ, ਅਸੀਂ ਹਿਮਾਚਲ ਪ੍ਰਦੇਸ਼ ਦਾ, ਜਾਣੀ ਕਿ ਪਹਾੜੀ ਇਲਾਕੇ ਦਾ ਪਾਣੀ ਜਿਹੜਾ ਆਉਂਦਾ, ਉਹੀ ਯੂਜ਼ ਕਰਿਆ ਕਰਾਂਗੇ। ਕੈਮਰਾਮੈਨ ਅਸ਼ੋਕ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, punjabi lok channel.